ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਬੰਦੇ ਡੀਆਜੀ ਪਟਿਆਲਾ ਨੇ ਇਹ ਦਿਸ਼ਾ ਨਿਰਦੇਸ਼ੇ ਪਟਿਆਲਾ ਪੁਲਿਸ ਨੇ ਜੈਵੀ ਬਦਰ ਦੇ ਇੱਕ ਮਹਿੰਮ ਜਿਹੜੀ ਦਾ ਸਰਕਾਰ ਦੀ ਯੋਧ ਨਸ਼ਿਆਂ ਗੁੱਟ ਚ ਲਗਾਤਾਰ ਸਾਡੀ ਜਿੰਨੀ ਪੱਤਰ ਤੇ ਕਾਰਵਾਈ ਚ ਆਹੀ ਉਸੇ ਗੜੀ ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਲਈ ਜਦੋਂ ਐਸਪੀਡੀ ਵਰਮ ਸਿੰਘ ਬੈਸ ਡੀਐਸਪੀ ਇਤਨਾ ਕਰਨੋਂ ਚੀਮਾ ਤੇ ਐਸ ਐਚਓ ਬਣਾ ਹਰਪ੍ਰੀਤ ਸਿੰਘ ਦੀ ਟੀਮ ਨੇ ਅੰਬਾਲੇ ਸਾਈਡ ਤੋਂ ਆਦੇ ਹੋ ਲਾਈਵ ਨਾ ਕਰਨ ਦੀ ਦੌਰਾਨ ਇੱਕ ਸ਼ਖਸ ਨੂੰ ਕਾਬੂ ਕੀਤਾ ਤੇ ਸੁਦਰਸ਼ਨ ਨਾਮ ਦੇ ਇਸ ਸ਼ਖਸ ਤੋਂ 50000 ਤੋਂ ਜ਼ਿਆਦਾ ਲੋਮੋਟਿਲ ਦੀ ਜਿਹੜੀ ਨਸ਼ੀਲੀ ਗੋਲੀਆਂ ਨੇ ਉਹ ਬਰਾਮਦ ਹੋਈਆਂ ਇਹ 50000 ਲੋਟਲ ਦੀ ਗੋਡੀਆਂ ਜਿਹੜੀਆਂ ਨੇ ਇਹ ਹੈਵੀ ਕਮਰਸ਼ੀਅਲ ਰਿਕਵਰੀ ਚਾਹੀਦੀ ਆ ਜਿਵੇਂ ਤੇ স্মॉल ਰਿਕਵਰੀ ਹੁੰਦੀ ਇੱਕ ਹੈਵੀ ਰਿਕਵਰੀ ਕਮਰਸ਼ੀਅਲ ਕਮਰਸ਼ੀਅਲ ਕਮਾਲ ਹੁੰਦੀ ਆ ਜਲੀ ਕਮਰਸ਼ੀਅਲ ਤੇ ਹੈਵੀ ਕਮਰਸ਼ੀਅਲ ਰਿਕਵਰੀ ਜੇ 2000 ਤੋਂ ਜ਼ਿਆਦਾ ਟੈਬਲੇਟਸ ਤੇ ਕਾਮੋ ਹੋਈਆਂ ਇਹ ਜਿਹੜਾ ਟੋਸ਼ੀਆਗਾ ਇਹ ਹਰਦੋਈ ਉੱਤਰ ਪ੍ਰਦੇਸ਼ ਦਾ ਆਉਣ ਵਾਲਾ ਹੈ ਤੇ ਇਸ ਮੌਕੇ ਵਿੱਚ ਅਸੀਂ ਫੋਰਵਰਡ ਅਤੇ ਬੈਕਵਰਡ ਲਿੰਕੇजेस ਨੂੰ ਪ੍ਰੋਪਰਲੀ ਵੈਰੀਫਾਈ ਕਰਾਉਣੇ ਐਂਟਰੀ ਮੈਂ ਕਿਰਥਾ ਲੈ ਕੇ ਆਇਆ ਸੀ ਕਿਹੜੇ ਮੈਨੂਫੈਕਚਰਿੰਗ ਯੂਨਿਟ 'ਚ ਇਹ ਰਿਸ਼ੀ ਗੋਲੀਆਂ ਬਣਾਈਆਂ ਸਨ ਇਹ ਅੱਗੇ ਕਿਹੜੇ ਸ਼ਖਸ ਨੂੰ ਇਹ ਡਿਲੀਵਰ ਕੀਤੀਆਂ ਸੀ ਕਿ ਦੋਨੇ ਪਰਮਾਤਮਾ ਦਾ ਕੰਮ ਕਰਦਾ ਜਊ। ਇਹ ਹੈਵੀ ਕਮਰਸ਼ੀਅਲ ਵਿਕਪੀ ਜਿਸੀ ਜਿਹੜਾ ਮੈਨੂਫੈਕਚਰਿੰਗ ਇਹਨੇ ਪਹਿਲੀ ਮੰਚਰ ਕਰਕੇ ਅਗੇ ਇਸ ਦੋਸ਼ੀ ਦਿੱਤੀਆਂ ਸੀ ਉਹਨਾਂ ਮੰਗੀਆਂ ਗਈਆਂ ਸੀ ਤ੍ਰਿਸ਼ ਤੋਂ ਰੰਗ ਵਾਚਾਂਗੇ ਤੇ ਲਗਾਤਾਰ ਨਸ਼ਿਆਂ ਵਿਰੋਧੀ ਪਟਿਆਲਾ ਪੁਲਿਸ ਦੀ ਕਾਰਵਾਈ ਲਗਾਤਾਰ ਜਾਰੀ ਹੈ ਬੀਤੇ ਦਿਨੀ ਵੀ ਵੈਹੀ ਮੋਰ ਵੀ ਉਹਨਾਂ ਨੇ ਕਮਿਸ਼ਨ ਕਮੇਟੀ ਦੇ ਹੋਏ ਡਿਮੋਲਿਸ਼ਨ ਵੀ ਇਹਨਾਂ ਤੋਂ ਬੋਲਾਇਆ ਕਿ ਵਿਜੈ ਜੇ ਤਸਵੀਰ ਮੈਂ ਦੱਸ ਰਿਹਾ ਕਿ ਜਿਹੜੀ ਸੰਪਤੀ ਕੋਈ ਬਣਾਏਗੀ ਰੋਟੀ ਸ਼ਨਾਇ ਗਿਆ ਚ ਪੀਸ ਸੁਰੱਖਿਆ ਨਾਲ ਮੌਸ਼ਕੀਤੀਸ ਤੇ ਅਗਲੀ ਜਿਹੜੀ ਪ੍ਰਾਪਰਟੀ ਜਿਹੜੀ ਚਰੇਗੀ ਐ ਪੀਸ ਤੇ ਰਿਕਵਰੀਸ ਸਾਰਿਆਂ ਤੇ ਅਸੀਂ ਫੋਕਸ ਕਰਾਂਗੇ ਇਸ ਦੇ ਨਾਲ ਨਾਲ ਜਿਹੜੇ ਐਡਿਕਟਸ ਹੈਗੇ ਜਿਹੜੇ ਕੀ ਨਸ਼ਾ ਖਾਂਦੇ ਜਾਂ ਅਜਿਹਾ ਨਸ਼ੇ ਦੇ ਕੋਰਚੇ ਬੈ ਹੋਏ ਗਵਰਨਮੈਂਟ ਦੇ ਕੋਲ ਕੀ ਇਲੈਕਸ਼ਨਸ ਨੇ ਜਿਹੜੇ ਪੈਡਲਰਸ ਨੇ ਸਮਗਲਰਸ ਨੇ ਜਿਹੜੇ ਕੀ ਨਸ਼ਾ ਤਸਕਰੀ ਦਾ ਛੋਟੇ ਜਾਂ ਵੱਡੇ ਪੱਧਰ ਤੇ ਕੰਮ ਕਰਦੇ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਪਰ ਜਿਹੜੇ ਐਡਿਕਟਸ ਨੇ ਜਿਹੜੇ ਕੀ ਨਸ਼ੇ ਦੀ ਇਸ ਬਿਮਾਰੀ ਜਿਸ ਕੋ ਚ ਪਰੇ ਹੋਏ ਉਹਨਾਂ ਕੋਈ ਸਿੰਪੈਥੈਟਿਕ ਰਵੱਈਆ ਰੱਖਦੇ ਹੋਏ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਚ ਕੋਰਸ ਹੰਟਰ ਚਾਦਾ ਕੇ ਕਰਾਇਆ ਜਾਊਗਾ ਤਾਂ ਕਿ ਉਹ ਰਸਾਇਣ ਦੇ ਸਪੋਰਟ ਦੇ ਕੋਲੇ ਮਾਰੇ ਨਾ ਅਜਿਹਾ ਮੇਰਾ ਦੋਸਤ ਸਾ ਜਿਹੜਾ ਫੜਿਆ ਕਿ ਉਹਨਾਂ ਕਿਸੇ ਗੈਂਗ ਨਾਲ ਵੀ ਫੜਿਆ ਕਿ ਉਹਦਾ ਮਸ਼ਾਲਾ ਸਕੂਲੀ ਚਾਹੀਦਾ ਕਿ ਉਹ ਵਿਦਿਆਰਥੀ ਕੋ ਸਟੋਲ ਵਾਈਟਰ वगैरह ਤੇ ਇਸ ਤਰ੍ਹਾਂ ਕਿ ਉਹਦੇ ਕੋਲੇ ਆ ਮੋਟਰਸਾਈਕਲ ਇਹਨੇ ਆਪਣਾ ਪਿੱਛੇ ਛੱਡਦਾ ਸੀ ਤੇ ਉਹ ਤੋਂ ਕੱਲੇ ਜਾ ਆ ਕੇ ਡਿਲੀਵਰੀ ਦੇਣ ਤੇ ਮੁਤਾਬਕ ਕਿ ਇਸਤਾਨਕੀ ਪਿੰਡਾਂ ਦੇ ਵਿੱਚ ਮੈਡੀਕਲ ਸਟੋਰਸ ਨੇ ਛੋਟੇ-ਛੋਟੇ ਉਹਨਾਂ ਦੇ ਉੱਪਰ ਜਿਹੜੀਆਂ ਗੋਲੀਆਂ ਨੇ ਵਿਗੜੀਆਂ ਨੇ ਤੇ ਉਹਨਾਂ ਦੇ ਉੱਪਰ ਵੀ ਕਾਰਵਾਈ ਕੀਤੀ ਦੱਸਿਆ ਕੋ ਪਟਿਆਲਾ ਪੁਲਿਸ ਬਿਲਕੁਲ ਲਗਾਤਾਰ ਹੀ ਜਿਹੜੀ ਕੈਮਿਸਟ ਦੀ ਸ਼ੋਪਾਂ ਨੇ ਡਰਗ ਇੰਸਪੈਕਟਰਸ ਨਾਲ ਉਹਨਾਂ ਦੀ ਚੈਕਿੰਗ ਲਗਾਤਾਰ ਕਰਦੇ ਰੋਕੇਸ਼ਨ ਮਾਈਸ ਕਰਦੇ ਕਈ ਵਾਰੀ ਜਿਹੜਾ ਕੈਮਿਸਟ ਭਾਈ ਜਰਾ ਹੈ ਉਹਨਾਂ ਨੂੰ ਇਸ ਗੱਲ ਤੋਂ ਥੋੜਾ ਰੋਸ ਵੀ ਨਾ ਆ ਕਿ ਪੁਲਿਸ ਜਿਹੜੀ ਹੈ ਉਹਨੇ ਇਸ ਪੈਨਲ ਸਾਡੀ ਦੁਕਾਨ ਦੀ ਕੰਲੀ ਲੱਲੀ ਫੈਰ ਗਏ ਚੈਕਿੰਗ ਕਿਉਂ ਕਰੀ ਪਰ ਮੇਰੀ ਤੁਹਾਡੇ ਸਾਰਿਆਂ ਦੇ ਰਾਹੀ ਜਿਹੜਾ కెਮਿਸਟ ਭਾਈ ਜਰਾਇਆ ਪੰਜਾਬ 'ਚ ਉਹਨਾਂ ਬੀਤੀਆ ਕਿ ਇਹਦੇ ਚ ਕੋ ਆਪਰੇਟ ਕਰ ਹਨ ਕਿਉਂਕਿ ਹਰੇਕ ਭਾਈਚਾਰੇ 'ਚ ਬਲੈਕ ਸ਼ੀਪ ਹੁੰਦੀ ਆ ਨਾ ਤੇ ਜਿਹੜਾ ਵੀ ਕੋਈ కెਮਿਸਟਰੀ కెਮਿਸਟ ਦੀ ਦੁਕਾਨ ਦੀ ਆਜੇ ਉਹ ਮੈਸ਼ਰ ਵਾਲੇ ਕੈਪਸੂਲੀਆਂ ਗੋਲੀਆਂ ਭਾਵੇਂ ਪੈਗਾ ਬੋਲੀਆਂ ਹੋਣ ਸਰ ਜਿਵੇਂ ਤੁਸੀਂ ਇਹ 50000 ਗੋਲੀ ਫੜੀ ਹੈ ਵੀ ਕੀਮਤ ਕਿੰਨੀ ਹੋਏਗੀ ਮਾਰਕੀਟ ਵਿੱਚ ਇਹਦੀ ਮਾਰਕੀਟ ਵਿੱਚ ਕਾਫੀ ਲੱਖਾਂ ਦੀ ਕੀਮਤ ਹੋਊਗੀ ਤੇ ਤੇ ਅਸੀਂ ਇਹ ਵੀ ਦੇਖਾਂਗੇ ਕਿ ਕਿਹੜੇ ਮੈਨੂਫੈਕਚਰਿੰਗ ਵਿੱਚ ਚੱਲ ਰਿਹਾ ਹੈ ਸੋ ਥੈਂਕ ਯੂ ਸੋ ਮਚ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਜ਼